ਕਰਜ਼, ਮਰਜ਼ ਅਤੇ ਫਰਜ਼, ਇਹ ਤਿੰਨੋਂ ਸ਼ਬਦ ਸਧਾਰਨ ਜਿਹੇ ਲੱਗਦੇ ਨੇ, ਪਰ ਇਹ ਮਨੁੱਖੀ ਜੀਵਨ ਦੀਆਂ ਸਭ ਤੋਂ ਮੁੱਢਲੀਆਂ ਅਤੇ ਗੰਭੀਰ ਸਥਿਤੀਆਂ ਨੂੰ ਦਰਸਾਉਂਦੇ ਨੇ। ਇਹ ਸੱਚਾਈਆਂ ਨੇ, ਹਕੀਕਤਾਂ ਨੇ ਅਤੇ ਇਹੀ ਮਨੁੱਖੀ ਜੀਵਨ ਦੇ ਅਸਲੀ ਚਿਹਰੇ ਨੇ। ਸਫਲ ਜੀਵਨ ਦੇ ਲਈ ਤਿੰਨਾਂ ਦੀ ਸਮਝ ਹੋਣੀ ਜ਼ਰੂਰੀ ਹੈ ਅਤੇ ਇਹਨਾਂ ਦੇ ਵਿੱਚ ਸੰਤੁਲਨ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਰਜ਼ ਦਾ ਅਰਥ ਤੁਸੀਂ ਸਾਰੇ ਜਾਣਦੇ ਹੋ, loan ਦਾ ਅਰਥ, ਉਧਾਰ ਦਾ ਅਰਥ, ਕਿਸੇ ਤੋਂ ਉਧਾਰ ਲਿਆ ਹੋਇਆ ਧਨ, ਦੌਲਤ, ਪੈਸੇ, ਰੁਪਏ ਜਾਂ ਕੋਈ ਚੀਜ਼ ਜਾਂ ਕੋਈ ਵਸਤੂ। ਕਈ ਵਾਰੀ ਕਈ ਲੋਕ ਬੈਂਕਾਂ ਤੋਂ, ਸਾਹੂਕਾਰਾਂ ਤੋਂ, ਰਿਸ਼ਤੇਦਾਰਾਂ ਤੋਂ ਕਰਜ਼ ਲੈ ਲੈਂਦੇ ਨੇ, ਉਧਾਰ ਲੈ ਲੈਂਦੇ ਨੇ, ਜਿਵੇਂ ਕਿ ਪੈਸੇ ਜਾਂ ਕੋਈ ਚੀਜ਼ ਵਸਤੂ। ਕਰਜ਼, ਮਰਜ਼ ਅਤੇ ਫਰਜ਼, ਇਹ ਤਿੰਨੇ ਜੀਵਨ ਦੇ ਅਲੱਗ-ਅਲੱਗ ਪੱਖ ਨੇ, ਪਰ ਇਹਨਾਂ ਦੇ ਵਿੱਚ ਗਹਿਰਾ ਸੰਬੰਧ ਹੈ। ਜਦੋਂ ਖਰਚ ਆਮਦਨ ਤੋਂ ਵੱਧ ਹੋ ਜਾਵੇ ਜਾਂ ਜਦੋਂ ਹਾਲਾਤ ਮਜਬੂਰ ਕਰ ਦੇਣ ਕਰਜ਼ ਲੈਣ ਨੂੰ, loan ਲੈਣ ਨੂੰ, ਜਾਂ ਘੱਟ ਆਮਦਨ ਹੋਵੇ, ਵੱਧ ਖਰਚ ਹੋਵੇ, ਜਾਂ ਕੋਈ ਅਚਾਨਕ ਐਮਰਜੈਂਸੀ ਆ ਜੇ, ਅਚਾਨਕ ਹਸਪਤਾਲ ਦਾ ਕੋਈ ਖਰਚਾ ਆ ਜੇ, ਭਾਵ ਕਿ ਅਚਾਨਕ ਕੋਈ ਮਰਜ਼ ਆ ਜੇ, ਬਿਮਾਰੀ ਆ ਜੇ, ਰੋਗ ਆ ਜੇ, ਅਤੇ ਜਾਂ ਕਈ ਵਾਰੀ ਵਿਆਹ 'ਤੇ ਜ਼ਿਆਦਾ ਖਰਚ ਹੋ ਜਾਂਦਾ ਕਰ ਦਿੱਤਾ ਜਾਂਦਾ, ਜਾਂ ਫਿਰ ਕਈ ਵਾਰੀ ਘਰ ਬਣਾਉਣ ਵੇਲੇ, ਘਰ ਖਰੀਦਣ ਵੇਲੇ ਜ਼ਿਆਦਾ ਖਰਚ ਕਰ ਦਿੱਤਾ ਜਾਂਦਾ ਹੈ, ਜਾਂ ਬੇਰੁਜ਼ਗਾਰੀ ਦੇ ਕਾਰਨ ਜਾਂ ਕਈ ਹੋਰ ਸੁੱਖ ਸਹੂਲਤਾਂ ਦੇ ਚੱਕਰ ਦੇ ਵਿੱਚ ਕਈ ਵਾਰੀ ਆਮਦਨ ਤੋਂ ਜ਼ਿਆਦਾ ਖਰਚ ਕਰ ਦਿੱਤਾ ਜਾਂਦਾ ਹੈ, ਜਾਂ ਕਿਸੇ ਹੋਰ ਪ੍ਰੋਬਲਮ ਕਰਕੇ ਵੀ karja ਸਿਰ ਚੜ੍ਹ ਜਾਂਦਾ ਹੈ। ਲੱਖਾਂ ਲੋਕ ਐਮ ਆਈ ਦੀ ਚੱਕੀ ਦੇ ਵਿੱਚ ਪਿਸ ਰਹੇ ਨੇ, ਇਸ ਕਰਜ਼ੇ ਦੇ ਭੱਬਲ ਭੂਸੇ ਦੇ ਵਿੱਚ ਫਸੇ ਹੋਏ ਨੇ। ਇਹ ਜਿਹੜਾ ਕਰਜ਼ ਹੁੰਦਾ ਹੈ, ਇਹ ਸਿਰ 'ਤੇ ਚਿੰਤਾ, ਨੀਂਦ 'ਚ ਕਮੀ, ਡਿਪਰੈਸ਼ਨ ਦਾ ਬੋਝ ਵੀ ਲਿਆਉਂਦਾ ਹੈਗਾ, ਜਿਹਨੂੰ ਅਸੀਂ ਮਾਨਸਿਕ ਮਰਜ਼ ਵੀ ਕਹਿ ਸਕਦੇ ਹਾਂਗੇ। ਕਰਜ਼ ਦੇ ਨਾਲ ਮਰਜ਼ ਵੀ ਆ ਜਾਂਦੀ ਹੈ। ਜਦੋਂ karja ਵੱਧ ਜਾਂਦਾ ਹੈ ਤਾਂ ਇਹ ਆਰਥਿਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਵੀ ਵਿਅਕਤੀ ਨੂੰ ਥਕਾ ਦਿੰਦਾ ਹੈ। ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਕਰਜ਼ ਕਰਕੇ ਰਿਸ਼ਤੇ ਟੁੱਟ ਜਾਂਦੇ ਨੇ, ਘਰ ਦੀ ਖੁਸ਼ੀ ਹੈ ਜਿਹੜੀ ਉਹ ਉੱਜੜ ਜਾਂਦੀ ਹੈ, ਕਈ ਵਾਰੀ ਸੁਸਾਈਡ ਹੋ ਜਾਂਦੇ ਨੇ, ਖੁਦਕੁਸ਼ੀਆਂ ਹੋ ਜਾਂਦੀਆਂ ਨੇ, ਆਤਮ ਹੱਤਿਆਵਾਂ ਹੋ ਜਾਂਦੀਆਂ ਨੇ। ਜਿਵੇਂ ਕਿ ਪਿੱਛੇ ਜਿਹੇ ਅਸੀਂ ਪੰਚਕੂਲੇ ਵਾਲੀ ਘਟਨਾ ਦੇਖੀ ਹੈ, ਸੁਣੀ ਹੈ, ਪੜ੍ਹੀ ਹੈ, ਸ਼ਾਇਦ ਤੁਹਾਨੂੰ ਯਾਦ ਹੋਵੇ, ਅਸੀਂ ਇੱਕ ਵੀਡੀਓ ਵੀ ਬਣਾਈ ਸੀਗੀ, ਰਿਕਾਰਡ ਕੀਤੀ ਸੀਗੀ। ਇੱਕੋ ਪਰਿਵਾਰ ਦੇ ਸੱਤ ਜੀਆਂ ਨੇ, ਸੱਤ ਮੈਂਬਰਾਂ ਨੇ ਸੁਸਾਈਡ ਕਰ ਲਿਆ, ਆਤਮ ਹੱਤਿਆ ਕਰ ਲਈ। ਕਾਰਨ ਸੀਗਾ ਕਿ karja ਜ਼ਿਆਦਾ ਸੀਗਾ। ਜਿਨ੍ਹਾਂ ਨੇ karja ਲੈਣਾ ਸੀ ਉਹ karja ਮੰਗ ਰਹੇ ਸੀ, ਡਰਾ ਰਹੇ ਸੀ, ਧਮਕਾ ਰਹੇ ਸੀ। ਪੂਰੇ ਪਰਿਵਾਰ ਨੇ ਅੱਕ ਕੇ, ਥੱਕ ਕੇ, ਦੁਖੀ ਹੋ ਕੇ, ਟੈਨਸ਼ਨ ਦੇ ਵਿੱਚ ਜ਼ਹਿਰ ਖਾ ਲਈ, ਖਾਣੇ ਦੇ ਵਿੱਚ ਸਾਰਿਆਂ ਨੇ ਸੁਸਾਈਡ ਕਰ ਲਿਆ।
ਅਤੇ ਕਰਜ਼ ਦੀ ਅਸੀਂ ਗੱਲ ਕਰ ਰਹੇ ਹਾਂ ਅਤੇ ਦੂਜਾ ਅਸੀਂ ਜਿਹੜਾ ਸ਼ਬਦ ਯੂਜ ਕੀਤਾ ਹੈ ਮਰਜ਼। ਮਰਜ਼ ਦਾ ਮਤਲਬ ਤੁਹਾਨੂੰ ਪਤਾ ਹੀ ਹੈ, ਬਿਮਾਰੀ, ਰੋਗ। ਇਹ ਸਰੀਰਕ ਵੀ ਹੋ ਸਕਦਾ ਹੈ ਅਤੇ ਮਾਨਸਿਕ ਵੀ ਹੋ ਸਕਦਾ ਹੈ। ਮਰਜ਼ ਜਾਂ ਬਿਮਾਰੀ ਇੱਕ ਅਜਿਹੀ ਸਥਿਤੀ ਹੈ ਜੋ ਜੀਵਨ ਦੇ ਸਾਰੇ ਸੁੱਖ ਖੋਹ ਲੈਂਦੀ ਹੈ, ਛੀਨ ਲੈਂਦੀ ਹੈ। ਮਰਜ਼ ਸਰੀਰ ਜਾਂ ਮਨ ਦੀ ਅਜਿਹੀ ਹਾਲਤ ਹੈ ਜਿਸ ਦੇ ਵਿੱਚ ਵਿਅਕਤੀ ਤੰਦਰੁਸਤ ਨਹੀਂ ਰਹਿੰਦਾ, ਰੋਗੀ ਹੋ ਜਾਂਦਾ ਹੈ। ਸਰੀਰਕ ਮਰਜ਼ ਤੋਂ ਭਾਵ ਜਿਵੇਂ ਕਿ ਦਿਲ ਦੀ ਬਿਮਾਰੀ, ਕੋਈ ਸ਼ੂਗਰ, ਕੈਂਸਰ, ਕੋਈ ਹੋਰ ਕੋਈ ਸਰੀਰ ਨੂੰ ਰੋਗ ਲੱਗ ਗਿਆ। ਮਾਨਸਿਕ ਮਰਜ਼ ਤੋਂ ਭਾਵ ਅਸੀਂ ਕਹਿ ਸਕਦੇ ਹਾਂ ਕੋਈ ਡਿਪਰੈਸ਼ਨ, ਚਿੰਤਾ, ਇਸ ਤਰ੍ਹਾਂ ਦੀਆਂ ਮਾਨਸਿਕ ਤੌਰ 'ਤੇ ਕਈ ਬਿਮਾਰੀਆਂ ਹੁੰਦੀਆਂ ਨੇ, ਮਨੁੱਖੀ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਨੇ। ਜਿਹੜੀ ਬਿਮਾਰੀ ਹੁੰਦੀ ਹੈ, ਮਰਜ਼ ਹੁੰਦੀ ਹੈ, ਦੁੱਖ ਦਰਦ ਮੁਸੀਬਤਾਂ ਹੁੰਦੀਆਂ ਨੇ, ਪ੍ਰੋਬਲਮਜ ਹੁੰਦੀਆਂ ਨੇ, ਉਹ ਦੱਸ ਕੇ ਨਹੀਂ ਆਉਂਦੀਆਂ। ਇੱਕ ਛੋਟੀ ਜਿਹੀ ਲਾਪਰਵਾਹੀ ਤਬਾਹੀ ਬਣ ਸਕਦੀ ਹੈ। ਅਸਲ 'ਚ ਸੱਚ ਇਹ ਹੈ ਕਿ ਮਰਜ਼ ਸਿਰਫ ਸਰੀਰ ਨੂੰ ਨਹੀਂ ਤੋੜਦਾ, ਇਹ ਘਰ ਦੀ ਆਰਥਿਕ ਹਾਲਤ ਨੂੰ ਵੀ ਹਿਲਾ ਕੇ ਰੱਖ ਦਿੰਦਾ ਹੈ। ਜਿਵੇਂ ਕਿ ਅਸੀਂ ਗੱਲ ਕੀਤੀ ਸੀ ਕਿ ਕਰਜ਼ ਦੇ ਕਾਰਨ ਵੀ ਮਰਜ਼ ਆ ਜਾਂਦੀ ਹੈ, ਪਰ ਮਰਜ਼ ਦੇ ਕਾਰਨ ਵੀ karja ਚੜ੍ਹ ਜਾਂਦਾ ਹੈ। ਮਰਜ਼ ਆਉਣ 'ਤੇ ਵਿਅਕਤੀ ਹੈ ਜਿਹੜਾ ਨਿਰਭਰ ਹੋ ਜਾਂਦਾ ਹੈ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਮੁਸ਼ਕਲ ਹੋ ਜਾਂਦਾ ਹੈ। ਇਲਾਜ ਦੇ ਖਰਚੇ ਨੇ ਜਿਹੜੇ ਉਹ ਵੀ ਕਈ ਵਾਰੀ ਕਰਜ਼ ਵਧਾ ਦਿੰਦੇ ਨੇ, karja ਲੈਣਾ ਪੈ ਜਾਂਦਾ ਹੈ, ਮਜਬੂਰੀ ਬਣ ਜਾਂਦੀ ਹੈ। ਇਸ ਲਈ ਮਰਜ਼ ਨਾ ਸਿਰਫ ਸਰੀਰ 'ਤੇ ਸਗੋਂ ਆਰਥਿਕ ਹਾਲਤ 'ਤੇ ਵੀ ਬੁਰਾ ਪ੍ਰਭਾਵ ਪਾਉਂਦੀ ਹੈ। ਆਧੁਨਿਕ ਜੀਵਨ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਮਰਜ਼, ਜਿਵੇਂ ਸਾਡਾ ਲਾਈਫ ਸਟਾਈਲ ਹੈ ਜਿਹੜਾ ਉਹ ਚੇਂਜ ਹੋ ਰਿਹਾ ਹੈ, ਜਿਵੇਂ ਸਾਡਾ ਖਾਣਾ ਪੀਣਾ ਪਹਿਨਣਾ ਚੇਂਜ ਹੋ ਰਿਹਾ, ਜਿਵੇਂ ਅਸੀਂ ਗੱਲ ਕਰ ਲਈਏ ਫਾਸਟ ਫੂਡ ਦੀ ਜਾਂ ਘੱਟ ਨੀਂਦ ਦੀ, ਵੱਧ ਸਕਰੀਨ ਟਾਈਮ ਦੀ ਜਾਂ ਫਿਰ ਸਟਰੈਸ ਦੀ, ਚਿੰਤਾ ਦੀ, ਇਹ ਸਭ ਨਵੀਆਂ ਮਰਜ਼ਾਂ ਨੂੰ ਜਨਮ ਦੇ ਰਹੇ ਨੇ। ਇਹਦਾ ਹੱਲ ਇਹੀ ਹੈ ਕਿ ਸਿਹਤਮੰਦ ਆਹਾਰ ਹੈ ਜਿਹੜਾ ਖਾਣਾ ਹੈ, ਚੰਗਾ ਖਾਣਾ ਹੈ, ਉਹ ਖਾਇਆ ਜਾਵੇ, ਕਸਰਤ ਕੀਤੀ ਜਾਵੇ, ਘੱਟੋ ਘੱਟ ਨੋਰਮਲ ਜਿਹੜੀ ਐਕਸਰਸਾਈਜ਼ ਹੈ ਉਹ ਤਾਂ ਜ਼ਰੂਰ ਕੀਤੀ ਜਾਵੇ। ਜਿਵੇਂ ਅੱਜ ਕੱਲ੍ਹ ਅਸੀਂ ਮੋਬਾਇਲ 'ਤੇ, ਟੀ ਵੀ 'ਤੇ, ਲੈਪਟੋਪ 'ਤੇ, ਕੰਪਿਊਟਰ 'ਤੇ ਬੈਠੇ ਰਹਿੰਦੇ ਹਾਂ ਅਤੇ ਰੂਟੀਨ ਦੇ ਵਿੱਚ ਬੋਡੀ ਦਾ ਚੈੱਕਅਪ ਕਰਵਾਇਆ ਜਾਵੇ, ਸਟਰੈਸ ਹੈ ਜਿਹੜੀ ਜਿਹੜੀ ਟੈਨਸ਼ਨ ਹੈ ਉਸ 'ਤੇ ਕੰਟਰੋਲ ਹੋਵੇ ਅਤੇ ਸਮੇਂ ਸਿਰ ਇਲਾਜ ਕਰਵਾਇਆ ਜਾਵੇ, ਕੋਈ ਵੀ ਮਰਜ਼ ਹੋਵੇ। ਅਤੇ ਤੀਜੀ ਅਸੀਂ ਗੱਲ ਕੀਤੀ ਸੀਗੀ ਫਰਜ਼ ਦੀ। ਫਰਜ਼ ਦਾ ਮਤਲਬ ਜ਼ਿੰਮੇਵਾਰੀ, duty. ਇਹ ਜੀਵਨ ਦੀ ਅਸਲੀ ਨੀਂਹ ਹੈ। ਫਰਜ਼ ਦਾ ਮਾ ਭਾਵ ਹੈ ਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਈਏ। ਇੱਕ ਵਿਅਕਤੀ ਇੱਕ ਪਿਤਾ ਵੀ ਹੁੰਦਾ ਹੈ, ਪੁੱਤਰ ਵੀ ਹੁੰਦਾ ਹੈ, ਪਤੀ ਵੀ ਹੁੰਦਾ ਹੈ, ਨਾਗਰਿਕ ਵੀ ਹੋ ਸਕਦਾ ਹੈ, ਮਜ਼ਦੂਰ ਵੀ ਹੋ ਸਕਦਾ ਹੈ। ਹਰ ਰੋਲ ਦੇ ਵਿੱਚ ਉਸਦੇ ਫਰਜ਼ ਹੁੰਦੇ ਨੇਗੇ। ਪਿਤਾ ਦੇ ਰੋਲ ਵਿੱਚ, ਪੁੱਤ ਦੇ ਰੋਲ ਵਿੱਚ, ਨਾਗਰਿਕ ਦੇ ਰੋਲ ਦੇ ਵਿੱਚ, ਭਾਵੇਂ ਕੋਈ ਛੋਟਾ ਹੋਵੇ, ਵੱਡਾ ਹੋਵੇ, ਕੋਈ ਵੀ ਹੋਵੇ, ਹਰ ਇੱਕ ਦੇ ਆਪਣੇ ਫਰਜ਼ ਹੁੰਦੇ ਨੇ। ਫਰਜ਼ ਨਿਭਾਉਣਾ ਕਈ ਵਾਰੀ ਕਰਜ਼ ਅਤੇ ਮਰਜ਼ ਤੋਂ ਵੀ ਵੱਧ ਮੁਸ਼ਕਲ ਲੱਗਦਾ, ਔਖਾ ਲੱਗਦਾ, ਪਰ ਜਿਹੜਾ ਵਿਅਕਤੀ ਆਪਣੇ ਫਰਜ਼ਾਂ ਨੂੰ ਸਮਝ ਕੇ ਨਿਭਾਉਂਦਾ ਹੈ, ਉਹੀ ਅਸਲ ਦੇ ਵਿੱਚ ਸਫਲ ਹੁੰਦਾ ਹੈ ਅਤੇ ਸੰਤੁਸ਼ਟ ਹੁੰਦਾ, ਸੰਤੁਸ਼ਟ ਜੀਵਨ ਜਿਉਂਦਾ ਹੈਗਾ।
ਫਰਜ਼ ਨੇ ਜਿਹੜੇ ਉਹ ਮਾਪਿਆਂ ਵੱਲੋਂ ਬੱਚਿਆਂ ਦੀ ਪਰਵਰਿਸ਼, ਸੰਭਾਲ, ਪੜ੍ਹਾਉਣਾ, ਲਿਖਾਉਣਾ, ਜਿਵੇਂ ਪਿਤਾ ਕੰਮ ਕਰਦਾ, ਮਾਂ ਬੱਚਿਆਂ ਨੂੰ ਸੰਭਾਲਦੀ ਹੈ, ਦੇਖਭਾਲ ਕਰਦੀ ਹੈ, ਪੁੱਤਰ ਵੱਲੋਂ ਮਾਪਿਆਂ ਦੀ ਸੇਵਾ, ਅਧਿਆਪਕ ਵੱਲੋਂ ਵਿਦਿਆਰਥੀਆਂ ਨੂੰ ਪੜ੍ਹਾਉਣਾ ਅਤੇ ਨਾਗਰਿਕ ਵਜੋਂ ਦੇਸ਼ ਲਈ ਆਪਣਾ ਫਰਜ਼ ਅਦਾ ਕਰਨਾ, ਇਹ ਸਾਡੇ ਸਾਰੇ ਫਰਜ਼ ਨੇ, ਡਿਊਟੀਜ਼ ਨੇ, ਕਰਤੱਵ ਨੇ। ਫਰਜ਼ ਹੈ ਜਿਹੜਾ ਉਹ ਪਿਆਰ ਦੇ ਨਾਲ ਨਿਭਾਇਆ ਜਾਂਦਾ ਹੈ। ਇਹ ਨਿਭਾਉਣ ਦੇ ਲਈ ਕਈ ਵਾਰੀ ਤਿਆਗ ਵੀ ਕਰਨਾ ਪੈਂਦਾ ਹੈ ਫਰਜ਼ ਨਿਭਾਉਣ ਦੇ ਲਈ। ਫਰਜ਼ ਨਿਭਾਉਣ ਵਾਲਾ ਵਿਅਕਤੀ ਸਦਾ ਆਦਰਯੋਗ ਬਣਦਾ ਹੈ, ਸਤਿਕਾਰਯੋਗ ਹੁੰਦਾ ਹੈ। ਫਰਜ਼ ਨਿਭਾਉਣਾ ਇਹ ਸਮਝੋ ਕਿ ਇੱਕ ਧਰਮ ਹੈ। ਫਰਜ਼ ਇਹ ਉਹ ਜ਼ਿੰਮੇਵਾਰੀ ਹੈ, ਉਹ ਰਿਸਪੋਂਸੀਬਿਲਟੀ ਹੈ, ਉਹ duty ਹੈ ਜੋ ਮਨੁੱਖ ਨੂੰ ਮਨੁੱਖ ਬਣਾਉਂਦੀ ਹੈ। ਕਈ ਵਾਰੀ ਫਰਜ਼ ਪੂਰੇ ਕਰਨ ਦੇ ਲਈ ਕਰਜ਼ ਵੀ ਲੈਣਾ ਪੈਂਦਾ ਹੈ। ਜਿਵੇਂ ਕਿ ਅਸੀਂ ਗੱਲ ਕੀਤੀ ਸੀ ਕਿ ਇਹ ਤਿੰਨੋਂ ਸ਼ਬਦ ਜਿਹੜੇ ਕਰਜ਼, ਮਰਜ਼ ਅਤੇ ਫਰਜ਼ ਅਸੀਂ ਬੋਲੇ ਸੀਗੇ, ਉਹ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਕਈ ਵਾਰੀ ਫਰਜ਼ ਨਿਭਾਉਣ ਦੇ ਲਈ ਵੀ ਸਾਨੂੰ ਕਰਜ਼ ਲੈਣਾ ਪੈ ਜਾਂਦਾ ਹੈ। ਕਰਜ਼ ਸਾਨੂੰ ਸਿਖਾਉਂਦਾ ਹੈ ਕਿ ਸੰਭਲ ਕੇ ਅਸੀਂ ਜੀਵਨ ਜੀਈਏ, ਸੰਭਲ ਕੇ ਚੱਲੀਏ। ਜਿਹੜੀ ਮਰਜ਼ ਹੈ ਉਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਸਿਹਤ ਦੀ ਕੀਮਤ ਜਾਣੀਏ, ਸਿਹਤ ਦੀ ਕੀਮਤ ਨੂੰ ਮਰਜ਼ ਹੈ ਜਿਹੜੀ ਉਹ ਸਮਝਾਉਂਦੀ ਹੈ ਅਤੇ ਫਰਜ਼ ਸਾਨੂੰ ਇਨਸਾਨ ਬਣਾਉਂਦਾ ਹੈ, ਮਨੁੱਖ ਬਣਾਉਂਦਾ ਹੈ। ਕਰਜ਼ ਸਾਡੀ ਆਰਥਿਕ ਕਮਜ਼ੋਰੀ ਹੈ ਅਤੇ ਮਰਜ਼ ਸਾਡੀ ਸਰੀਰਕ ਜਾਂ ਮਾਨਸਿਕ ਕਮਜ਼ੋਰੀ ਹੈ, ਪਰ ਜਿਹੜਾ ਫਰਜ਼ ਹੈ ਇਹ ਸਾਡੀ ਆਤਮਿਕ ਤਾਕਤ ਹੈ, ਪਾਵਰ ਹੈ। ਕਰਜ਼ ਕੋਈ ਪਾਪ ਨਹੀਂ ਹੈਗਾ, ਪਰ ਇਹ ਇੱਕ ਜ਼ਿੰਮੇਵਾਰੀ ਹੈ। ਜੇਕਰ ਇਹ ਜ਼ਿੰਮੇਵਾਰੀ ਸਮਝਦਾਰੀ ਦੇ ਨਾਲ ਨਿਭਾਈ ਜਾਵੇ ਤਾਂ ਇਹ ਜੀਵਨ ਨੂੰ ਸੁਧਾਰ ਸਕਦੀ ਹੈ, ਨਹੀਂ ਤਾਂ ਇਹ ਮਰਜ਼ ਬਣ ਕੇ ਜੀਵਨ ਨੂੰ ਨਰਕ ਵੀ ਬਣਾ ਸਕਦੀ ਹੈ। ਜਦੋਂ ਅਸੀਂ ਫਰਜ਼ ਭੁੱਲ ਜਾਂਦੇ ਹਾਂ ਤਾਂ ਜਿਹੜੇ ਪਰਿਵਾਰ ਨੇ ਉਹ ਟੁੱਟ ਜਾਂਦੇ ਨੇ, ਰਿਸ਼ਤੇ ਨਾਤਿਆਂ ਦੇ ਵਿੱਚ ਫਰਕ ਪੈ ਜਾਂਦਾ ਹੈਗਾ। ਨਤੀਜਾ ਇਹੀ ਹੁੰਦਾ ਹੈ ਕਿ ਫਰਜ਼ ਹੈ ਜਿਹੜਾ ਉਹ ਮਨੁੱਖੀ ਜੀਵਨ ਦਾ ਮੂਲ ਆਧਾਰ ਹੈ ਅਤੇ ਜਿਵੇਂ ਕਿ ਇੱਕ ਦਰੱਖਤ ਦੀ ਜੜ੍ਹ ਹੈ ਜਿਹੜੀ ਮਜ਼ਬੂਤ ਹੁੰਦੀ ਹੈ, ਉਸੇ ਤਰ੍ਹਾਂ ਜੇ ਅਸੀਂ ਆਪਣੇ ਫਰਜ਼ਾਂ ਨੂੰ ਮਜ਼ਬੂਤੀ ਦੇ ਨਾਲ ਨਿਭਾਵਾਂਗੇ ਤਾਂ ਜੀਵਨ ਦੇ ਵਿੱਚ ਹਰ ਇੱਕ ਰਿਸ਼ਤਾ ਮਜ਼ਬੂਤ ਹੋਊਗਾ, ਕੰਮ ਅਤੇ ਸੰਸਾਰ ਦੇ ਵਿੱਚ ਸੁੰਦਰਤਾ ਹੋਊਗੀ, ਸ਼ਾਂਤੀ ਆਊਗੀ, ਸੰਤੁਸ਼ਟੀ ਆਊਗੀ। ਫਰਜ਼ ਨਿਭਾਉਣ ਦੇ ਬਹੁਤ ਸਾਰੇ ਲਾਭ ਨੇ, ਫਾਇਦੇ ਨੇ। ਅੰਦਰੂਨੀ ਸ਼ਾਂਤੀ ਮਿਲਦੀ ਹੈ, ਸੰਤੁਸ਼ਟੀ ਮਿਲਦੀ ਹੈ, ਪਰਿਵਾਰਕ ਸੁੱਖ ਸ਼ਾਂਤੀ ਮਿਲਦੀ ਹੈ, ਸਮਾਜ ਦੇ ਵਿੱਚ ਇੱਜ਼ਤ ਮਿਲਦੀ ਹੈ, ਉੱਚਾ ਰੁਤਬਾ ਮਿਲਦਾ ਹੈ, ਆਦਰ ਸਤਿਕਾਰ ਮਿਲਦਾ ਹੈ। ਫਰਜ਼ ਤੋਂ ਜੇ ਅਸੀਂ ਭੱਜਦੇ ਹਾਂ, ਫਰਜ਼ ਨਹੀਂ ਨਿਭਾਉਂਦੇ ਤਾਂ ਪਛਤਾਵਾ, ਰਿਸ਼ਤੇ ਟੁੱਟ ਜਾਂਦੇ ਨੇਗੇ, ਆਤਮਿਕ ਜਿਹੜੀ ਸ਼ਾਂਤੀ ਹੁੰਦੀ ਹੈ ਉਹ ਭੰਗ ਹੋ ਜਾਂਦੀ ਹੈ, ਸੰਤੁਸ਼ਟੀ ਨਹੀਂ ਮਿਲਦੀ। ਅਤੇ ਜਿਹੜਾ ਅਸੀਂ ਸਟਾਰਟਿੰਗ ਦੇ ਵਿੱਚ ਸ਼ਬਦ ਬੋਲਿਆ ਸੀਗਾ ਕਰਜ਼, ਉਹ ਮਨੁੱਖ ਨੂੰ ਬੰਦੀ ਬਣਾ ਦਿੰਦਾ ਹੈਗਾ, ਆਜ਼ਾਦੀ ਖੋਹ ਲੈਂਦਾ ਹੈਗਾ ਅਤੇ ਜਿਹੜੀ ਮਰਜ਼ ਹੈ ਉਹ ਮਨੁੱਖੀ ਜੀਵਨ ਨੂੰ ਖੋਖਲਾ ਕਰ ਦਿੰਦੀ ਹੈਗੀ। ਪਰ ਜਿਹੜਾ ਫਰਜ਼ ਹੈ ਇਹ ਉਹ ਰਾਹ ਹੈ ਜੋ ਇਨਸਾਨ ਨੂੰ ਰੱਬ ਦੇ ਨੇੜੇ ਲੈ ਆਉਂਦਾ ਹੈਗਾ।
ਜੀਵਨ ਦੀ ਸੁੰਦਰਤਾ ਹੈ ਜਿਹੜੀ, ਉਹ ਫਰਜ਼ ਨਿਭਾਉਣ ਦੇ ਵਿੱਚ ਹੈਗੀ। ਇਹ ਤਿੰਨੋਂ ਸ਼ਬਦ ਸਾਡੀ ਜ਼ਿੰਦਗੀ ਦੀ ਤਸਵੀਰ ਨੇ। ਕਰਜ਼ ਸਾਨੂੰ ਦਬਾਉਂਦਾ ਹੈ, ਮਰਜ਼ ਸਾਨੂੰ ਤੋੜਦੀ ਹੈ, ਪਰ ਫਰਜ਼ ਸਾਨੂੰ ਜੋੜਦਾ ਹੈ, ਬਚਾਉਂਦਾ ਹੈ ਅਤੇ ਰੱਬ ਦੇ ਨੇੜੇ ਲੈ ਜਾਂਦਾ ਹੈ। ਇਸੇ ਲਈ ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਕਰਜ਼ ਤੋਂ ਜਿੰਨਾ ਬਚਿਆ ਜਾਵੇ ਉਨਾ ਹੀ ਫਾਇਦਾ ਹੈ, ਮਰਜ਼ ਤੋਂ ਸਾਵਧਾਨ ਰਿਹਾ ਜਾਵੇ ਅਤੇ ਫਰਜ਼ ਹੈ ਜਿਹੜਾ ਉਹ ਪੂਰੀ ਇਮਾਨਦਾਰੀ ਦੇ ਨਾਲ ਨਿਭਾਇਆ ਜਾਵੇ, ਆਪਣੇ ਫਰਜ਼ ਨੂੰ ਮੰਨਿਆ ਜਾਵੇ, ਪਹਿਚਾਣਿਆ ਜਾਵੇ ਅਤੇ ਨਿਭਾਇਆ ਜਾਵੇ। ਇਹੀ ਇਨਸਾਨੀਅਤ ਹੈ, ਇਹੀ ਧਰਮ ਹੈ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।